ਅੰਮ੍ਰਿਤਸਰ ਦੇ ਗਾਂਧੀ ਗਰਾਊਂਡ ਵਿੱਚ ਪੰਜਾਬ ਸਟੇਟ ਔਮਨ T20 ਟੂਰਨਾਮੈਂਟ ਦਾ ਫਾਈਨਲ ਮੁਕਾਬਲਾ ਸ਼ਾਨਦਾਰ ਢੰਗ ਨਾਲ ਸੰਪੰਨ ਹੋਇਆ। ਇਸ ਦੌਰਾਨ ਪੀਸੀਆ ਗ੍ਰੀਨ ਮਹਿਲਾ ਮਾਦੀ ਟੀਮ ਨੇ ਸ਼ਾਨਦਾਰ ਪ੍ਰਦਰਸ਼ਨ ਕਰਦਿਆਂ ਫਾਈਨਲ ਮੁਕਾਬਲੇ ਵਿੱਚ ਜਿੱਤ ਹਾਸਲ ਕੀਤੀ ਅਤੇ ਖਿਤਾਬ ਆਪਣੇ ਨਾਮ ਕੀਤਾ। ਇਹ ਪਹਿਲੀ ਵਾਰ ਸੀ ਜਦੋਂ ਅੰਮ੍ਰਿਤਸਰ ਵਿੱਚ ਪੰਜਾਬ ਕ੍ਰਿਕਟ ਐਸੋਸੀਏਸ਼ਨ ਵੱਲੋਂ ਇਸ ਪੱਧਰ ਦਾ ਮਹਿਲਾ ਟੂਰਨਾਮੈਂਟ ਕਰਵਾਇਆ ਗਿਆ ਜਿਸ ਨੇ ਖੇਡ ਪ੍ਰੇਮੀਆ ਦੇ ਦਿਲਾਂ ਵਿੱਚ ਨਵਾਂ ਜੋਸ਼ ਭਰ ਦਿੱਤਾ। मेरा नाम मन्नत है मैं पी सी ए ग्रीन को रिप्रेजेंट कर रही थी उसकी कैप्टन हूँ और इधर अमृतसर में मैं खेलने आई थी हमारा तो सीनियर टूर्नामेंट था कितने मैच हुए थे और आज फाइनल है है कैसा लग रहा जीत के जिस हिसाब से हमने स्टार्टिंग हमारी हुई थी हमारी दो दो मैच हम बैक टू बैक हारे और उसके बाद अब फाइनल में आके और फाइनल जीत रहे हैं <laughs> तो उससे बहुत बढ़िया लग रहा है <laughs> तो वो चीज़ हमें बड़ी अच्छी लगी कि हमने अपने आप को इतना रखा कि हम आके आके हम फाइनल आके हम जीते हैं और क्या मैसेज देना चाहते हो कि जो लड़कियों को खेलने से रोकते हैं फिर उनको क्या मैसेज देना चाहते हैं कि मतलब खेलने से मत रोको इधर कुछ ये नहीं है एक तरह से हम इधर आके हमें सीखने को ही मिलता है अपने मतलब लाइक कि सीखने को ही मिलता है और इधर आके हम ज़्यादा हम लोगों से इंटरेक्ट होते हैं कल्चर हर एक कल्चर के बारे में पता लगता है जैसे ऐसे ऊपर खेलते हैं और लड़कियों को जितना हम सपोर्ट करेंगे एज अ प्लेयर या एज अ पर्सन जैसे भी तो मतलब बहुत ही बढ़िया रहेगा कि मतलब कि हम इधर है टफ होते हैं आप इस टूर्नामेंट में खेलने के लिए आए कितना टफ था और आज फाइनल भी जीते कितना टफ था मतलब <laughs> <laughs> हर मैच हमारे लिए कॉम्पिटिटिव था लास्ट लास्ट बॉल तक लास्ट लास्ट मतलब लास्ट लास्ट बॉल तक हमें रिजल्ट्स का कोई आइडिया नहीं था कि क्या चीज़ है लास्ट बॉल पे ही हमें पता लगता था क्या रिजल्ट आएगा क्या चीज़ है बट हमने उस चीज का हमने प्रेशर नहीं लिया और हम अपना बेस्ट उधर हम अंदर अपना बेस्ट देते रहे यूनिट एज अ टीम का नाम क्या है हमारी टीम का नाम पी ग्रीन है ਥੈਂਕ ਯੂ ਸਤਿ ਸ਼੍ਰੀ ਅਕਾਲ ਜੀ ਪਹਿਲੇ ਤਾਂ ਸਾਰੇ মিডিਆ ਭਰਾਵਾਂ ਨੂੰ ਆਇਆ ਨੂੰ ਬਹੁਤ ਬਹੁਤ ਧੰਨਵਾਦ ਤੁਸੀਂ ਆਪਣਾ ਕੀਮਤੀ ਸਮਾਂ ਕੱਟ ਕੇ ਆਏ ਹੋ ਤੇ ਤੁਹਾਡਾ ਜਿਹੜਾ ਮੇਰਾ ਸਫਰ ਹੈ ਤੁਹਾਡੇ ਨਾਲ ਹੀ ਸ਼ੁਰੂ ਹੋਇਆ ਸੀ ਅੱਜ ਫਰਸਟ ਮੈਚ ਤੁਹਾਨੂੰ ਮੈਂ ਜਿਸ ਦਿਨ ਆਪਾਂ ਮੈਂ ਜੁਆਇਨ ਕੀਤਾ ਸੀ ਮੈਂ ਕਿਹਾ ਸੀ ਕਿ ਅੰਮ੍ਰਿਤਸਰ ਆਨ ਦੇ ਟਾਈਮ ਦੇ ਵਿੱਚ ਇੱਥੇ ਚੰਗੇ ਲੈਵਲ ਤੇ ਮੈਚ ਕਰਾਵਾਂਗੇ ਇੱਥੇ ਦੇਖੋ ਫਰਸਟ ਟਾਈਮ ਇਨ ਅੰਮ੍ਰਿਤਸਰ ਪੰਜਾਬ ਕ੍ਰਿਕਟਰ ਸਿਚੁਏਸ਼ਨ ਵੱਲੋਂ T20 ਔਮਨ ਲੀਗ ਹੋ ਰਹੀ ਹੈ ਜਿਹਦੇ ਵਿੱਚ ਸਾਡੇ ਪੰਜਾਬ ਦੇ ਵਾਈਸ ਪ੍ਰੈਜ਼ੀਡੈਂਟ ਜਿਹੜੇ PCA ਦੇ ਸਾਡੇ ਇੱਥੇ ਆਏ ਨੇ ਉਹਨਾਂ ਦਾ ਅਸੀਂ ਨਿੱਘਾ ਸਵਾਗਤ ਕਰਦੇ ਹਾਂ ਵਾਰਮ ਵੈਲਕਮ ਕਰਦੇ ਹਾਂ ਤੇ ਤੁਸੀਂ ਦੇਖੋ ਕਿ ਪਹਿਲੀ ਵਾਰੀ ਸਾਡੇ ਇੱਥੇ ਧੀਆਂ ਨੂੰ ਅਸੀਂ ਪ੍ਰਮੋਟ ਕੀਤਾ ਬਹੁਤ ਅੱਛਾ ਉਹਨਾਂ ਦਾ ਉਤਸ਼ਾਹ ਵਧਿਆ ਅੱਜ ਪੇਰੈਂਟਸ ਨੇ ਵੀ ਸਾਹਣਾ ਲਾ ਕੇ ਗੱਲ ਕੀਤੀ ਕਿ ਧੀਆਂ ਨੂੰ ਮੌਕਾ ਮਿਲਿਆ ਜਿਹੜੀਆਂ ਸਾਡੀਆਂ ਪੰਜਾਬ ਦੀਆਂ ਧੀਆਂ ਕਿਸੇ ਨਾਲੋਂ ਘੱਟ ਨਹੀਂ ਗਿਆ ਧੀਆਂ ਨੂੰ ਵੀ ਮੌਕਾ ਮਿਲਿਆ ਇਸ ਕਰਕੇ ਆਣ ਵਾਲੇ ਟਾਈਮ ਦੇ ਵਿੱਚ ਵੀ ਦੇਖਣਾ ਇਹੀ ਜਿਹੜੀਆਂ ਸਾਡੀਆਂ ਧੀਆ ਹੋਣਗੀਆਂ ਪੰਜਾਬ ਵੱਲੋਂ ਇੰਡੀਆ ਨੂੰ ਰਿਪਰੈਜ਼ੈਂਟ ਕਰਨਗੀਆਂ ਆਣ ਵਾਲੇ ਟਾਈਮ ਦੇ ਵਿੱਚ ਅੱਛਾ ਪਲੈਟਫਾਰਮ ਉਹਨਾਂ ਨੂੰ ਬੜਾ ਵਧੀਆ ਮਿਲਿਆ ਪੀਸੀਆ ਦਾ ਪੂਰਾ ਸਹਿਯੋਗ ਹੈ ਹਰ ਪਾਸਿਓਂ ਪੀਸੀਆ ਸਾਨੂੰ ਕੋਆਪਰੇਟ ਕਰ ਰਿਹਾ ਕਿਸੇ ਚੀਜ਼ ਦੀ ਕੋਈ ਕਮੀ ਪੈਸੀ ਨਹੀਂ ਆਣ ਵਾਲੇ ਟਾਈਮ ਦੇ ਵਿੱਚ ਹੋਰ ਤੁਹਾਨੂੰ ਐਚ ਇੰਪਰੂਵਮੈਂਟ ਕਰਕੇ ਦਿਖਾਵਾਂਗੇ ਗਾਂਧੀ ਗਰਾਊਂਡ ਦੇ ਵਿੱਚ ਇਹ ਲੜਕੀਆਂ ਦਾ ਜਿਹੜਾ ਟੂਰਨਾਮੈਂਟ ਪਹਿਲੀ ਵਾਰ ਹੀ ਕਰਾਇਆ ਗਿਆ ਇਸ ਤੋਂ ਪਹਿਲਾਂ ਵੀ ਹੋਇਆ ਨਹੀਂ ਨਹੀਂ ਫਸਟ ਟਾਈਮ ਇਹ ਨੰਬਰ ਸਰ ਗਾਂਧੀ ਗਰਾਊਂਡ ਦੇ ਵਿੱਚ ਪੰਜਾਬ ਕ੍ਰਿਕਟ ਐਸੋਸੀਏਸ਼ਨ ਵੱਲੋਂ ਊਮਨ ਲੀਗ ਭਲੇ ਪੂਰੇ ਪੰਜਾਬ ਦੇ ਵਿੱਚੋਂ ਨਾ ਜਿੰਨੇ ਜ਼ਿਲ੍ਹੇ ਨੇ ਉਹਨਾਂ ਚੋਂ 5-5 ਬੱਚਿਆਂ ਨੂੰ ਹਰ ਇੱਕ ਜ਼ਿਲ੍ਹੇ ਚ ਲੈ ਕੇ ਚਾਰ ਟੀਮਾਂ ਪੜਾਈਆਂ ਸੀ ਫਾਈਨਲ ਉਹ ਜੋ ਦੋ ਟੀਮਾਂ ਅੱਜ ਜਿਹੜੀਆਂ ਫਾਈਨਲ ਹੋਈਆਂ ਇਹਨਾਂ ਚ ਜਿਹੜੀ ਅੱਜ ਫਾਈਨਲ ਜਿੱਤੇਗੀ ਉਹਨੂੰ ਅਸੀਂ ਸਾਡੇ ਵਾਈਸ ਪ੍ਰੈਜ਼ੀਡੈਂਟ ਆਏ ਉਹਨਾਂ ਵੱਲੋਂ ਸਨਮਾਨਤ ਕਰਾਵਾਂਗੇ ਇਹ 10 ਦਿਨ ਚੱਲਿਆ ਜੀ ਹਾਂ ਇੱਕ ਤਰੀਕ ਪੀਸੀਆ ਵੱਲੋਂ ਹਰ ਸਹਿਯੋਗ ਹੈ ਹਰ ਫੈਸਿਲਿਟੀ ਪੀਸੀਆ ਪ੍ਰੋਵਾਈਡ ਕਰ ਰਹੀ ਹੈ ਉਹਨਾਂ ਦੀ ਟੀਮ ਉਹਨਾਂ ਦਾ ਸਿਸਟਮ ਸਾਰਾ ਪੀਸੀਆ ਵੱਲੋਂ ਇੱਥੇ ਆਇਆ ਹੋਇਆ ਤੇ ਮੇਰੀ ਰਿਕਵੈਸਟ ਵੀ ਹੈ ਕਿ ਆਹ ਨੇ ਟਾਈਮ ਦੇ ਵਿੱਚ ਦੇਖਣਾ ਵੀ ਸਾਰੇ ਤੁਹਾਡਾ ਸਹਿਯੋਗ ਮੀਡੀਆ ਨੇ ਬੜਾ ਪ੍ਰਮੋਟ ਕੀਤਾ ਕਿਉਂਕਿ ਉਹ ਵੀ ਚਾਹੁੰਦੇ ਨੇ ਮੀਡੀਆ ਵੀ ਚਾਹੁੰਦਾ ਕਿ ਜਿਹੜਾ ਅੰਮ੍ਰਿਤਸਰ ਹੈ ਸਾਡਾ ਜਿਹੜਾ ਸਾਡਾ ਮੱਝ ਦੀ ਧਰਤੀ ਹੈ ਮਜੈਲ ਹੈ ਚਾਹੀਏ ਉੱਥੇ ਮੁੰਡੇ ਆ ਚਾਹੀਏ ਕੁੜੀਆਂ ਜਿਹੜੀਆਂ ਇੱਥੇ ਸਾਡੇ ਸਪੋਰਟਸ ਨਾਲ ਜਾਣੀਆਂ ਜਾਂਦੀਆਂ ਕਿਉਂਕਿ ਸਪੋਰਟਸ ਇੱਕ ਐਸੀ ਚੀਜ਼ ਹੈ ਸਪੋਰਟਸ ਦੇ ਨਾਲ ਬੱਚੇ ਨੂੰ ਜੇ ਪਿਆਰ ਹੋ ਜਾਏ ਆਪਣੇ ਸ਼ਰੀਰ ਦੇ ਨਾਲ ਜੇ ਪਿਆਰ ਹੋ ਜਾਏ ਉਹ ਨਸ਼ੇ ਤੋਂ ਦੂਰ ਹੁੰਦਾ ਹੈ ਅਸੀਂ ਜੇ ਇੱਕ ਸਪੋਰਟਸ ਪ੍ਰਮੋਟ ਕਰਾਂਗੇ ਤਾਂ ਹੀ ਨਸ਼ਾ ਅਸੀਂ ਪੰਜਾਬ ਚੋਂ ਖਤਮ ਕਰ ਸਕਾਂਗੇ ਮਾਪਿਓ ਮਾਪਿਓ ਨੂੰ ਮੈਂ ਐਪਰੀਸ਼ੀਏਟ ਕਰ ਰਿਹਾ ਕਿ ਜਿਹੜੇ ਆਪਣੀਆਂ ਧੀਆ ਨੂੰ ਲੈ ਕੇ ਪੂਰਾ ਸਹਿਯੋਗ ਕਰ ਰਹੇ ਨੇ ਕਿਉਂਕਿ ਉਹ ਧੀ ਜਾਣੀ ਰਹਿ ਗਈਆਂ ਜਦੋਂ ਮਾਪਿਓ ਸਹਿਯੋਗ ਨਹੀਂ ਕਰਦੇ ਸੀ ਹੁਣ ਪੂਰਾ ਮਾਪਿਓ ਸਹਿਯੋਗ ਕਰ ਰਹੇ ਨੇ ਬੱਚਿਆਂ ਨੂੰ ਮੋਟੀਵੇਟ ਕਰ ਰਹੇ ਨੇ ਬੱਚਿਆਂ ਨੂੰ ਹਰ ਪਾਸੇ ਦਾ ਮੋਢੇ ਦਾ ਮੋਢਾ ਜੋੜ ਕੇ ਪੇਰੈਂਟਸ ਨਾਲ ਖੜੇ ਨੇ ਮੈਂ ਇਸ ਚੀਜ਼ ਦਾ ਬੜਾ ਅਪਰੀਸ਼ੀਏਟ ਕਰਦਾ ਪੇਰੈਂਟਸ ਨੂੰ ਤੇ ਆਉਣ ਅਦੇ ਟਾਈਮ ਦੇ ਵਿੱਚ ਪੇਰੈਂਟਸ ਆ ਜਿਸ ਵਿੱਚ ਪਿਆਰ ਬੱਚਿਆਂ ਨੂੰ ਮਿਲ ਰਿਹਾ ਇਸ ਤਰ੍ਹਾਂ ਹੀ ਦੇਖਣਾ ਤੁਸੀਂ ਅੰਮ੍ਰਿਤਸਰ ਮਾਝੇ ਧਰਤੀ ਬੜੇ 8 9 ਪਲੇਅਰ ਇੰਡੀਆ ਦੇ ਇਥੋਂ ਮਿਲੇ ਆ ਆਉਣ ਅਦੇ ਟਾਈਮ ਦੇ ਵਿੱਚ ਹੋਰ ਤੁਹਾਨੂੰ ਇਥੋਂ ਪਲੇਅਰ ਮਿਲਣਗੇ ਠੀਕ ਹੈ ਜੀ ਥੈਂਕ ਯੂ ਇਸ ਮੌਕੇ ਮੈਨੂੰ ਅੱਜ ਬੜਾ ਚੰਗਾ ਲੱਗਿਆ ਕਿ ਪੀਸੀਐਚ ਪਿਛਲੇ ਦਿਨਾਂ 'ਚ ਮੈਨੂੰ ਵਾਈਸ ਪ੍ਰੈਜ਼ੀਡੈਂਟ ਲਾਇਆ ਤੇ ਉਸ ਤੋਂ ਬਾਅਦ ਟ੍ਰੈਲੀ ਮੇਰੀ ਫੇਰੀ ਅਮਰitsar ਦੀ ਖਾਸ ਤੌਰ ਤੇ ਨਵਜੋਥਰਾ ਨਾਲ ਮੇਰੀ ਗੱਲ ਹੋਈ ਸੀ ਤੇ T20 ਦਾ ਜਿਹੜਾ ਮੈਚ ਹੈ ਉਹ ਮੈਨੂੰ ਦੇਖਣ ਦੀ ਉਤਸਕਤਾ ਸੀ ਤੇ ਨਾਲ ਜਿਹੜੇ ਸਾਥੀ ਸਾਡੀ ਇੱਥੇ ਦੀ ਕ੍ਰਿਕਟ ਐਸੋਸੀਏਸ਼ਨ ਆ ਉਹਨਾਂ ਦੇ ਨਾਲ ਉਹਨਾਂ ਦੀ ਹੌਸਲਾ ਅਫਜ਼ਾਈ ਵੀ ਕੋਆਰਡੀਨੇਸ਼ਨ ਵੀ ਆਪਸ ਵਿੱਚ ਕਿਉਂਕਿ ਜਿਹੜਾ ਬੜਾ ਡੈਮੋਕਰੈਟਿਕ ਸਟਰਕਚਰ ਆ ਕਿ ਡਿਸਟ੍ਰਿਕਟ ਯੂਨਿਟਸ ਹੁੰਦੇ ਆ ਫਿਰ ਸਟੇਟ ਯੂਨਿਟ ਹੁੰਦਾ ਹੈ ਪੀਸੀਆ ਦਾ ਸੋ ਉਹਨਾਂ ਦੀ ਆਪਸੀ ਕੋਆਰਡੀਨੇਸ਼ਨ ਦੇ ਲਈ ਔਰ ਬੱਚਿਆਂ ਨੂੰ ਸ਼ਾਬਾਸ਼ ਦੇਣ ਦੇ ਲਈ ਉਹਨਾਂ ਪੇਰੈਂਟਸ ਨੂੰ ਇਨਕਰੇਜ ਕਰਨ ਲਈ ਜਿਹੜੇ ਆਪਣੇ ਜੀਵਨ ਚੋਂ ਸਮਾਂ ਕੱਢ ਕੇ ਬੱਚਿਆਂ ਨੂੰ ਖੇਡਾਂ ਚ ਲਾਉਂਦੇ ਆ ਇਹਦੇ ਨਾਲ ਜੋ ਵੀ ਉਹ ਬੱਚੇ ਤਿਆਰ ਕਰਦੇ ਉਹ ਸਾਡੇ ਦੇਸ਼ ਦਾ ਸਾਡੇ ਪੰਜਾਬ ਦਾ ਜਿਹੜਾ ਅਸਲੀ ਵੈਲਥ ਆ ਉਹ ਤਿਆਰ ਹੋ ਰਿਹਾ ਸਭ ਤੋਂ ਜ਼ਰੂਰੀ ਹੈ ਇਸ ਵੇਲੇ ਕਿ ਬੱਚਿਆਂ ਦੀ ਜਿਹੜੀ ਈਵਨਿੰਗ ਆ ਬੱਚਿਆਂ ਦੀ એનર્ਜੀ ਆ ਚੈਨਲਾਈਜ਼ ਕੀਤੀ ਜਾਵੇ ਜਦੋਂ ਬੱਚੇ ਸਪੋਰਟਸ ਵਿੱਚ ਪੈ ਜਾਂਦੇ ਆ ਤਾਂ ਬੱਚਿਆਂ ਦੀ એનર્ਜੀ ਚੈਨਲਾਈਜ਼ ਹੋ ਜਾਂਦੀ ਆ ਔਰ ਜਿਹੜਾ ਉਹਨਾਂ ਦਾ ਟਾਈਮ ਆ ਉਹ ਚੰਗੇ ਪਾਸੇ ਲੱਗਣਾ ਸ਼ੁਰੂ ਹੋ ਜਾਂਦਾ ਸੋ ਮੈਂ ਇਹਨਾਂ ਦੇ ਲਈ ਸਾਰੀ ਜਿਹੜੀ ਲੋਕਲ ਕਮੇਟੀ ਆ ਉਹਨਾਂ ਨੂੰ ਵੀ ਔਰ ਉਹਨਾਂ ਪੇਰੈਂਟਸ ਨੂੰ ਵੀ ਬਧਾਈ ਦੇਣਾ ਔਰ ਬੱਚਿਆਂ ਨੂੰ ਬਹੁਤ ਬਹੁਤ ਸ਼ਾਬਾਸ਼ ਸਰ ਪਹਿਲੀ ਵਾਰੀ ਅੰਮ੍ਰਿਤਸਰ ਦੇ ਵਿੱਚ ਲੜਕੀਆਂ ਦਾ ਜਿਹੜਾ ਟੂਰਨਾਮੈਂਟ ਆ ਕਰਵਾਇਆ ਜਾ ਰਿਹਾ ਇਸ ਤਰ੍ਹਾਂ ਤੇ ਕਰਾਇਆ ਜਾ ਰਿਹਾ ਤੇ ਸਾਰੀਆਂ ਟੀਮਾਂ ਜੋ ਪੰਜਾਬ ਤੋਂ ਜਾਂ ਕਿ ਪੰਜਾਬ ਤੋਂ ਬਾਹਰ ਵੀ ਨੇ ਇਹਦੇ ਬਾਰੇ ਤਾਂ ਖੁਚਾਦਾ ਡਿਟੇਲਿੰਗ ਤਾਂ ਜਿਹੜੀ ਉਹ ਮੈਨੇਜਮੈਂਟ ਦੇਗੀ ਪਰ ਮੇਰਾ ਇਹ ਕਹਿਣਾ ਆ ਬਈ ਦੇਖੋ ਲੜਕੇ ਲੜਕੀਆਂ ਸਭ ਬੱਚੇ ਆ ਸਾਡੇ ਲਈ ਸਾਡੇ ਮੈਂ ਤਾਂ ਉਹਨਾਂ ਨੂੰ ਬੱਚਿਆਂ ਦੇ ਰੂਪ ਚ ਦੇਖਦਾ ਕਿ ਲੜਕੀਆਂ ਦਾ ਹੋ ਰਿਹਾ ਇੱਕ ਉਤਸੁਕਤਾ ਨਹੀਂ ਹੈ ਲੜਕੀਆਂ ਦਾ ਹੋ ਰਿਹਾ ਇੱਕ ਮੈਂ ਦੇਖਦਾ ਕਿ ਔਰਤ ਜਿਹੜੀ ਫੀਮੇਲ ਆ ਇਹ ਦੁਨੀਆ ਦੀ 50% ਪੋਪੂਲੇਸ਼ਨ ਆ ਮੈਂ ਕਦੇ ਵੀ ਇਹਨੂੰ ਔਰਤ ਨੂੰ ਦਾ ਕੁੜੀਆਂ ਨੂੰ ਜਾਂ ਮੁੰਡਿਆਂ ਨੂੰ ਜਿਹੜੇ ਮੇਟੋ ਛੋਟੇ ਬੱਚੇ ਆ ਜਿਹਮੇਟੋ ਛੋਟੇ ਆ ਉਹਨਾਂ ਨੂੰ ਵੰਡ ਕੇ ਨਹੀਂ ਵੇਖਦਾ ਮੈਂ ਇਸੇ ਦਾ ਦੇਖਦਾ ਕਿ ਇਹ ਸਾਡੇ ਦੇਸ਼ ਦਾ ਐਸੈਟ ਆ ਮਰਦ ਤੇ ਔਰਤ ਤੇ ਬੱਚੇ ਦੀ ਧੀ ਤੇ ਪੁੱਤਰ ਚ ਕੋਈ ਫਰਕ ਨਹੀਂ ਹੈ ਦੋਵੇਂ ਖੇਡਣ ਦੋਵੇਂ ਅੱਗੇ ਵਧਣ ਕਿਉਂਕਿ ਦੁਨੀਆ ਜਿਹੜੀ ਆ ਉਹ ਤਾਂ ਹੀ ਤਰੱਕੀ ਹੋਏਗੀ ਤਾਂ ਹੀ ਅਸੀਂ ਕਾਬਜ ਹੋਵਾਂਗੇ ਜੇ ਅਸੀਂ ਜੇ ਅਸੀਂ 50% ਜਿਹੜੀ ਪਾਪੂਲੇਸ਼ਨ ਆ ਉਹਨੂੰ ਐਨਕ੍ਰੇਜ ਨਹੀਂ ਕੀਤਾ ਤਾਂ ਅਸੀਂ ਅੱਧਾ ਜੰਗ ਅੱਧੀ ਤਾਕਤ ਤਾਂ ਲੂਜ਼ ਕਰ ਦਾਂਗੇ ਸਾਹਮ ਵਿਰੀ ਹੈਪੀ ਕਿ ਟੂਰਨਾਮੈਂਟ ਹੋ ਰਿਹਾ ਸਰ ਏਸ਼ੀਆ ਕੱਪ ਹੋ ਰਿਹਾ ਹੈ ਇੰਡੀਆ ਦੀ ਟੀਮ ਦਾ ਅਗਲਾ ਮੈਚ ਪਾਕਿਸਤਾਨ ਦੇ ਨਾਲ ਹੈ ਕਿਵੇਂ ਦੇਖਦੇ ਜੀਓ ਮੈਚ ਨੂੰ ਕੱਲ ਇੰਡੀਆ ਦਾ ਇੱਕ ਮੈਚ ਇੱਕ طرفਾ ਜਿੱਤ ਲਈ ਇੰਡੀਆ ਨੇ ਤੇ ਕਿਵੇਂ ਦੇਖਦੇ ਜਏ ਕੀ ਕਹਿਣਾ ਚਾਹੁੰਦੇ ਜਏ ਕਿ ਇਹ ਚੰਗੀ ਗੱਲ ਹੈ ਜੀ ਪੰਛੀ ਹੋਣ ਪਰਦੇਸੀ ਹੋਣ ਗਾਇਕ ਹੋਣ ਗੀਤਕਾਰ ਹੋਣ ਸੰਗੀਤਕਾਰ ਹੋਣ ਖਿਡਾਰੀ ਹੋਣ ਕਲਾਵਾਨ ਲੋਕ ਹੋਣ ਇਹਨਾਂ ਨੂੰ ਕੋਈ ਹੱਦਾਂ ਸਰਹੱਦਾਂ ਦਾ ਮਤਲਬ ਨਹੀਂ ਹੈ ਆਪਣੇ ਆਪਣੇ ਦੇਸ਼ ਦੇ ਪ੍ਰਤੀ ਵਫਾਦਾਰੀ ਸਦਾ ਰਹਿੰਦੀ ਹੈ ਉਹ ਰਹਿਣੀ ਵੀ ਚਾਹੀਦੀ ਹੈ ਜਿਸ ਤੇ ਸ ਤੁਸੀਂ ਜੰਮੇ ਹੋ ਜਿਹਦੇ ਸੱਬੇ ਟਾਹ ਤੁਸੀਂ ਪੜੇ ਹੋ ਜਿਹਦਾ ਅੰਨ ਤੁਸੀਂ ਖਾ ਰਹੇ ਹੋ ਜਿਹਦਾ ਪਾਣੀ ਤੁਸੀਂ ਪੀ ਰਹੇ ਹੋ ਜਿਹਦੀ ਹਵਾ ਹੀ ਤੁਸੀਂ ਸਾਹ ਲੈ ਰਹੇ ਹੋ ਉਹਦੇ ਨਾਲ ਵਫਾਦਾਰੀ ਤੁਹਾਡੇ ਅੰਤ ਤੱਕ ਤੁਹਾਡੇ ਰੋਮ ਰੋਮ ਚ ਭਰੀ ਹੋਣੀ ਚਾਹੀਦੀ ਆ ਪਰ ਲੇਕ ਨਾਲ ਦੀ ਨਾਲ ਆਪਣੇ ਆਲੇ ਦੋਆਲੇ ਦੇ ਲੋਕਾਂ ਨਾਲ ਚੰਗੀ ਮਿਲਵਟਨ ਚੰਗਾ ਭਾਈਚਾਰਾ ਜਿਹੜਾ ਹੈ ਇਹਦੇ ਨਾਲ ਚੰਗਾ ਵਾਤਾਵਰਨ ਤੇ ਚੰਗਾ ਵਿਸ਼ਵਾਸ ਹੀ ਸਿਰਜ ਸਕਦੇ ਆ ਸਿਖਰ ਸ਼ਰਮਾ ਅੰਮ੍ਰਿਤਸਰ ਦੇ ਨੇ ਇੱਥੇ ਹੀ ਖੇលਦੇ ਰਹੇ ਇੱਥੇ ਹੀ ਪ੍ਰੈਕਟਿਸ ਕਰਦੇ ਰਹੇ ਨੇ 2020 ਦੇ ਵਿੱਚ ਇੱਕ ਨੰਬਰ ਦੇ ਬੈਦ ਨਹੀਂ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਜੇ ਪੰਜਾਬ ਦੇ ਲੋਕਾਂ ਨੂੰ ਬਹੁਤ ਜ਼ਿਆਦਾ ਉਮੀਦ ਆ ਇੱਥੋਂ ਦੇ ਜਿਹੜੇ ਬੱਚੇ ਖੇਡਣ ਆਉਂਦੇ ਨੇ ਉਹਨਾਂ ਨੂੰ ਦੇਖਣਾ ਚਾਹੁੰਦੇ ਨੇ ਕੀ ਮੈਸੇਜ ਦੇਣਾ ਚਾਹੁੰਦੇ ਦੇਖੋ ਉਹਨਾਂ ਨੂੰ ਤਾਂ ਸ਼ਾਬਾਸ਼ ਆ ਕਿ ਜਿਹੜੇ ਇਸ ਤਰ੍ਹਾਂ ਇੰਨੇ ਵੱਡੇ ਪੱਧਰ ਤੇ ਇਸ ਗਰਾਊਂਡ ਚੋਂ ਨਿਕਲ ਕੇ ਜਿਹੜੇ ਪਲੇਅਰ ਗਏ ਆ ਇੰਨੇ ਵੱਡੇ ਸਟੈਂਡਰਡ ਤੇ ਇੰਨੇ ਅਚੀਵਮੈਂਟ ਆ ਇੰਡੀਆ ਦੇ ਵਿੱਚ ਸੋ ਉਹਨਾਂ ਨੂੰ ਵੀ ਵਧਾਈ ਸ਼ਾਬਾਸ਼ ਆ ਕਿ ਇਹ ਮਿੱਟੀ ਦੀ ਮਿੱਟੀ ਚ ਤੁਸੀਂ ਸਿਰਜਿਓ ਮਿੱਟੀ ਨੇ ਤੁਹਾਨੂੰ ਸਿਰਜਿਆ ਤੁਸੀਂ ਆਓ ਜਾਓ ਆਪਣੇ ਵਰਗੇ ਹੋਰ ਬੱਚੇ ਪੈਦਾ ਕਰੋ ਦੇਖੋ ਜਦੋਂ ਕੋਈ ਬੰਦਾ ਡਿਵੈਲਪ ਹੋ ਜਾਂਦਾ ਕਿਸੇ ਚੀਜ਼ ਚੋ ਐਸਟੈਬਲਿਸ਼ ਹੋ ਜਾਂਦਾ ਫਿਰ ਉਹ ਬ੍ਰਿਜ ਬਣ ਜਾਂਦਾ ਆਪਣੇ ਬਜ਼ੁਰਗਾਂ ਤੇ ਆਪਣੇ ਆਉਣ ਵਾਲੀ ਪੀੜੀ ਦੇ ਵਿਚਕਾਰ ਸੋ ਆਈ ਥਿੰਕ ਜਿੰਨੇ ਵੀ ਐਸਟੈਬਲਿਸ਼ਡ ਪਲੇਅਰ ਨੇ ਐਸਟੈਬਲਿਸ਼ਡ ਆਰਟਿਸਟ ਨੇ ਐਸਟੈਬਲਿਸ਼ਡ ਲੋਕ ਨੇ ਨਾ ਦੇ ਆਰ ਦੇ ਸ਼ੁੱਡ ਵਰਕ ਲਾਈਕ ਅ ਬ੍ਰਿਜ ਬਟ ਵਿਨ ਦੀ ਕਮਿੰਗ ਜਨਰੇਸ਼ਨ ਐਂਡ ਦੀ ਐਸਟੈਬਲਿਸ਼ਡ ਨੇ ਸ਼ੇਜੀ ਵੀ ਕੀ ਹੋ ਗਿਆ ਫਸਟ ਟਾਈਮ ਊਮੈਨ ਵੀ ਜੋ ਇਨ ਜੋ ਸਿੰਗਲੋ ਦੀ ਇਹ ਕਿਹ ਬਣਾ ਚੋ ਇਹਨਾਂ ਨੂੰ ਸ਼ਾਬਾਸ਼ ਇਹ ਲੈ ਹੀ ਕਾਂਗੇ ਹੋਰ ਕਰੋ ਪੂਰੀ ਪੀਸੀਆ ਨਾਲ ਆ ਤੇ ਜਿੰਨਾ ਵੀ ਸਮਰਥਨ ਇਹਨਾਂ ਨੂੰ ਪੀਸੀਆ ਚਾਹੀਦਾ ਪੀਸੀਆ ਦਾ ਜਿਹੜਾ ਪਰਪਸ ਹੈ ਉਹ ਇਹੀ ਆ ਕਿ ਕ੍ਰਿਕਟ ਬੜੀ ਅੱਛੀ ਗੇਮ ਆ ਇਹਦੇ ਇਹਨੂੰ ਗਰਾਊਂਡ ਲੈਵਲ ਤੱਕ ਪਿਛਲੇ ਦਿਨੀ ਸੀਐਮ ਸਾਹਿਬ ਨਾਲ ਮੁਲਾਕਾਤ ਹੋਈ ਸੀ ਉਹਨਾਂ ਨੇ ਵੀ ਇਹੀ ਕਿਹਾ ਸੀ ਕਿ ਮੇਰਾ ਮੇਰੇ ਬੜੇ ਲੰਬੇ ਜੀਵਨ ਦੇ ਤਜਰਬੇ ਚੋਂ ਇਹੀ ਨਿਕਲਿਆ ਕਿ ਦੁਨੀਆ ਦੇ ਚਾਹੇ ਸ਼੍ਰੀਲੰਕਾ ਆ ਜਾਂ ਹੋਰ ਦੇਸ਼ ਆ ਜਾਂ ਭਾਰਤ ਆ ਜਿਹੜੇ ਪਲੇਅਰ ਪਿੰਡਾਂ ਚੋਂ ਆਏ ਆ ਜਿਹੜੇ ਪਲੇਅਰ ਆ ਫੰਟਫ ਜੀਵਨ ਚੋਂ ਆਇਆ ਉਹਨਾਂ ਦੀ ਸਟਰੈਂਥ ਜਿਹੜੀ ਆ ਬਹੁਤ ਜ਼ਿਆਦਾ ਹੁੰਦੀ ਆ ਤੇ ਆਉਣ ਵਾਲੇ ਸਮੇਂ ਚ ਸੀਐਮ ਸਾਹਿਬ ਦੀ ਸਲਾਹ ਆ ਸੀਮ ਸਾਹਿਬ ਦੇ ਆਦੇਸ਼ ਆ ਕਿ ਅਸੀਂ ਪੰਜਾਬ ਚ ਕੁਝ ਇਸ ਤਰ੍ਹਾਂ ਦੀ ਕਰਾਂਗੇ ਕਿ ਪਿੰਡਾਂ ਚੋਂ ਪਲੇਅਰ ਕੱਢ ਕੱਢ ਕੇ ਲਿਆਈਏ ਉਹਨਾਂ ਨੂੰ ਉਸ ਤਰ੍ਹਾਂ ਦੀ ਇਨਫਰਾਸਟ੍ਰਕਚਰ ਉਸ ਤਰ੍ਹਾਂ ਦੀ ਫੈਸਿਲਿਟੀਆਂ ਦੇਈਏ ਤਾਂ ਕਿ ਜਿਹੜੇ ਲੋਕਾਂ ਲਈ ਅਪੋਰਚੂਨਿਟੀ ਉਹ ਲੈਣ ਲਈ ਨਾ ਹੌਨ ਅਪੋਰਚ्युनिटी ਉਹਨਾਂ ਦੇ ਘਰ ਜਾਵੇ ਸੋ ਇਸ ਤਰ੍ਹਾਂ ਦਾ ਪਲਾਨ ਜਿਹੜਾ ਬਣਦਾ ਗਰਾਊਂਡ ਦੀਆਂ ਕਾਫੀ ਕਮੀ ਹੈ ਕਿ ਗਾਂਧੀ ਗਰਾਊਂਡ ਵਿਖ ਰਹੀ ਹੈ ਉਸ ਤੋਂ ਬਾਅਦ ਕੋਈ ਕ੍ਰਿਕਟ ਗਰਾਊਂਡ ਨਹੀਂ ਹੈ ਸੋ ਵੀ ਹੈਵ ਆਲਰੇਡੀ ਅ ਪਲਾਨ ਕਿ ਅੰਮ੍ਰਿਤਸਰ ਦੇ ਵਿੱਚ ਕੋਈ ਨਾ ਕੋਈ ਵੱਡਾ ਸਟੇਡੀਅਮ ਕੋਈ ਨਾ ਕੋਈ ਚੀਜ਼ ਜ਼ਰੂਰ ਤਿਆਰ ਕੀਤੀ ਜਾਵੇ ਅੰਮ੍ਰਿਤਸਰ ਇੱਕ ਗੁਰੂ ਕੀ ਨਗਰੀ ਆ ਬੜੀ ਭਾਗਾ ਵਾਲੀ ਨਗਰੀ ਹੈ ਇਸ ਧਰਤੀ ਤੇ ਆਉਣਾ ਧਰਤੀ ਤੇ ਰਹਿਣਾ ਧਰਤੀ ਤੇ ਜੀਣਾ ਮਾਸ਼ੂਦਾ ਸਭ ਤੋਂ ਚੰਗੀ ਕਿਸਮਤ ਵਾਲਾ ਬੰਦਾ ਜਿਹੜਾ ਇਸ ਧਰਤੀ ਤੇ ਰਹਿੰਦਾ ਹਰ ਵਿਅਕਤੀ ਦੇ ਲਈ ਸਤਿਕਾਰ ਜਿਹੜੇ ਇਸ ਧਰਤੀ ਨੂੰ ਜਿੱਥੇ ਗੁਰੂਆਂ ਦੀ ਚਰਨ ਛੋਹ ਪ੍ਰਾਪਤ ਹੈ ਜਿਸ ਥਾਨੋਂ ਤੋਂ ਉਹਦੇ ਲਈ ਇਹੀ ਆ ਜਦੋਂ ਵੀ ਪਲਾਨ ਆ ਉਹਦੇ ਟੈਂਡਰਸ ਔਰ ਐਡਵਰਟਾਈਜ਼ਮੈਂਟਸ ਵੀ ਜਾ ਚੁੱਕੀਆਂ ਅਸੀਂ ਲੱਭ ਰਹੇ ਹਾਂ ਜਗਾ ਲੱਭ ਕੇ ਇੱਥੇ ਆਲੀਸ਼ਾਨ ਇੰਟਰਨੈਸ਼ਨਲ ਸਟੈਂਡਰਡ ਦਾ ਸਟੇਟਮੈਂਟ ਐਸਟੈਬਿਸ਼ ਕਰਾਂਗੇ ਆਨ ਵਾਲੇ ਸਮਝੇ ਪੀਸੀਐਡਾ ਸੀ ਹੋਵੇਗਾ ਏਜੀਏ ਦੇ ਨਾਮ ਤੋਂ ਸਰ ਆਉਣ ਵਾਲੇ ਨਹੀਂ ਹੈ ਆਲਵੇਜ਼ ਰਹੇਗਾ ਪੀਸੀਏ ਤਾਂ ਆਪਣਾ ਆਪ ਇੱਕ ਬੋਡੀ ਆ ਉਹਦਾ ਕੰਮ ਹੀ ਤਾਂ ਆ ਜੇ ਉਹ ਰੂਟਸ ਤੱਕ ਕਨੈਕਟ ਕਰਦੀ ਆ ਜੀ ਸਰ ਇਦਾਂ ਕਰਦੇ ਹੀ ਬੇ ਕੰਮ ਜੋ ਸਿੰਘ ਰੋਜ਼ ਤੇ ਪੀਸੀ ਉਲੋਂ ਵਿੱਚ ਹੀ ਹੋ ਗਿਆ ਨਾ ਮਿਲੇ ਜਿੰਨਾ ਇਹ ਸੋਚਦੇ ਉਹ ਤੋਂ ਵੱਧ ਮਿਲੇਗਾ ਆਏ ਬਾਕੀ ਅੰਦਰ ਆ ਜੀ